ਪੋਠੋਹਾਰ, ਬਾਬਲ, ਕੰਧਾਰ, ਮਾਝਾ, ਮਾਲਵਾ, ਦੁਆਬਾ, ਦੂਰ ਦੁਰੇਡੇ ਤੋਂ ਸਿੱਖ ਸੰਗਤਾਂ ਪਹੁੰਚੀਆਂ। ਆਨੰਦਪੁਰ ਸਾਹਿਬ ਦੀ ਧਰਤੀ ਅੰਦਰ ਇੱਕ ਵਿਸਾਖ ਵਾਲੇ ਦਿਨ ਮਹਾਰਾਜ ਜੀ ਨੇ ਵੱਡਾ ਤੰਬੂ ਲਾਇਆ ਹੈ ਤੇ ਤੰਬੂ ਦੇ ਰੱਖੇ ਨੇ ਦੋ ਦਰਵਾਜ਼ੇ। ਇੱਕ ਦਰਵਾਜ਼ੇ ਉੱਤੇ ਲਿਖਿਆ, ਜਾਓ ਤਾਂ ਪ੍ਰੇਮ ਖੇਲਣ ਕਾ ਸਿਰ ਧਰ ਤਲੀ ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਦੂਜੇ ਪਾਸੇ ਕੀ ਲਿਖਿਆ?
ਤਲੀ ਮੇਰੀ ਆਓ, ਦਾਨ ਨਾ ਕੀਜੈ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਇਹ ਸੱਚੇ ਪਾਤਸ਼ਾਹ ਮਹਾਰਾਜ ਵੇਖਦੇ ਅੱਸੀ ਹਜ਼ਾਰ ਦਾ ਇਕੱਠ ਹੈ, ਆਏ ਨੇ, ਰੇਸ਼ਮੀ ਪੋਸ਼ਾਕ ਪਹਿਨੀ ਹੈ, ਸੀਸ ਉੱਤੇ ਸੋਹਣਾ ਦਸਤਾਰਾ ਸਜਿਆ ਤੇ ਦਸਤਾਰੇ ਉੱਤੇ ਝਲਮਲ ਝਲਮਲ ਕਰਦੀ ਸੁਨਹਿਰੀ ਕਲਗੀ।
ਆਸ, ਪਾਸ।
ਸਟੇਜ ਉੱਤੇ ਆਣ ਕੇ ਮੇਰੇ ਸੱਚੇ ਪਾਤਸ਼ਾਹ ਦਰਸ਼ਨ ਦੀਦਾਰੇ ਬਖਸ਼ਦੇ। ਕੋਈ ਗੱਲਾਂ ਕਰਨ ਲੱਗ ਪਿਆ, ਕਹਿੰਦਾ ਜੀ ਮੈਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕੀਤੇ। ਕੋਈ ਕਹਿੰਦਾ ਮੈਂ ਦੂਜੀ ਤੀਜੀ ਵਾਰ ਮਹਾਰਾਜ ਨੂੰ ਤੱਕ ਰਿਹਾ। ਤੇ ਕੋਈ ਕੋਲ ਬੈਠਾ ਕਹਿਣ ਲੱਗਾ, ਗੁਰਮੁਖੋ, ਮੈਂ ਦਿਨੇ ਰਾਤ ਇੱਥੇ ਰਹਿ ਕੇ ਰੱਜ ਰੱਜ ਕੇ ਗੁਰੂ ਦੇ ਦਰਸ਼ਨ ਦੀਦਾਰ ਕਰ ਰਿਹਾ, ਪਰ ਅੱਜ ਕੋਈ ਮਹਾਰਾਜ ਨੇ ਖਾਸ ਸੁਨੇਹਾ ਦੇਣਾ, ਤਾਂਹੀਓ ਐਡਾ ਵੱਡਾ ਇਕੱਠ ਕੀਤਾ, ਤਾਂਹੀਓ ਅੱਜ ਐਡਾ ਵੱਡਾ ਪ੍ਰੋਗਰਾਮ ਉਹ ਲਿਖਿਆ। ਇੰਨੇ ਚਿਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਜਾ ਹੱਥ ਉਤਾਂਹ ਨੂੰ ਉਠਾਉਂਦੇ ਆ ਤੇ ਕੀ ਕਹਿੰਦੇ ਨੇ? ਕਹਿੰਦੇ, ਸੰਗਤ ਜੀ, ਸਾਰੇ ਪਿਆਰ ਨਾਲ ਬੈਠ ਜਾਓ, ਅੱਜ ਇੱਕ ਖਾਸ ਸੁਨੇਹਾ ਤੁਹਾਨੂੰ ਦੇਣਾ। ਮਹਾਰਾਜ ਜੀ ਕਹਿੰਦੇ, ਉੱਠੋ, ਕੋਈ ਗੁਰੂ ਨਾਨਕ ਦੇ ਘਰ ਦਾ ਪਿਆਰਾ ਹੋ ਜਿਹੜਾ ਆਪਣਾ ਸੀਸ ਭੇਟਾ ਕਰੇ, ਅੱਜ ਸਾਡੀ ਤਲਵਾਰ ਨੂੰ ਇੱਕ ਸੀਸ ਦੀ ਲੋੜ ਪੈ ਗਈ। ਜਦੋਂ ਇੰਨੀ ਗੱਲ ਆਖੀ ਨਾ ਤੇ ਸ਼ਨਾਟਾ ਛਾ ਗਿਆ, ਕੋਈ ਨਾ ਕੁਸਕਿਆ, ਸਾਰੇ ਚੁੱਪ ਹੋ ਗਏ। ਐ ਲੱਗੇ ਜਿਵੇਂ ਪੰਡਾਲ 'ਚ ਹੈ ਹੀ ਕੋਈ ਨਹੀਂ। ਇੱਕ ਦੂਜੇ ਵੱਲ ਵੇਖਣ ਲੱਗ ਪਏ ਵੀ ਇਸ ਤੋਂ ਪਹਿਲਾਂ ਕਦੇ ਕਿਸੇ ਗੁਰੂ ਨੇ ਸਿੱਖ ਕੋਲੋਂ ਸੀਸ ਨਹੀਂ ਮੰਗਿਆ, ਜਿਹੜੀ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਗੱਲ ਕਹਿਤੀ, ਅਨੋਖੀ ਗੱਲ ਹੈ। ਦੂਜੇ ਪਾਸੇ, ਇੱਕ ਪਾਸੇ ਤੇ ਸਾਰੀ ਸੰਗਤ ਖਾਮੋਸ਼ ਹੈ ਤੇ ਦੂਜੇ ਪਾਸੇ ਕੁੰਡੇ ਮੁਸ਼ਾਇਰੇ, ਦਗਦਾ ਕਰਦਾ ਚਿਹਰਾ, ਨੇਤਰ ਲਾਲ ਸੁਰਖ ਤੇ ਫਰਕ ਦੇ ਡੋਲੇ, ਗੱਜ ਚੌੜੀ ਛਾਤੀ, ਹੱਥ ਚਲਿਆ ਗਿਆ ਤਲਵਾਰ ਦੇ ਮੁੱਠੇ ਉੱਤੇ। ਮੇਰੇ ਪਾਤਸ਼ਾਹ ਜੀ ਨੇ ਸਰ ਕਰਕੇ ਖਿੱਚ ਕੇ ਮਿਆਨ ਵਿੱਚੋਂ ਤਲਵਾਰ ਕੋਈ ਲਲਕਾਰ ਕੇ ਆਨੰਦਪੁਰ ਸਾਹਿਬ ਦੇ ਮੁਕਾਮ ਉੱਤੇ ਅੱਸੀ ਹਜ਼ਾਰ ਦੇ ਸਾਹਮਣੇ ਆਪਣੇ ਵੱਲੋਂ ਇੱਕ ਲਲਕਾਰ ਇੰਜ ਮਾਰੀ ਆ।
ਉਹ ਧਰਤੀ ਅਨੰਦਪੁਰ ਸਾਹਿਬ ਦੀ ਦੀਵਾਨ ਸਜਾ ਕੇ, ਹਾਂ ਧਰਤੀ ਅਨੰਦਪੁਰ ਸਾਹਿਬ ਦੀ ਦੀਵਾਨ ਸਜਾ ਕੇ, ਹਾਂ ਬੋਲੇ ਫੇਰ ਸਟੇਜ ਤੇ ਸਤਿਗੁਰ ਜੀ ਆ ਗਏ, ਹਾਂ ਬੋਲੇ ਫੇਰ ਸਟੇਜ ਤੇ ਸਤਿਗੁਰ ਜੀ ਆ ਗਏ। ਦੋਹੇ ਆਖ ਤੇ ਹੁਣ ਸ਼ੇਰ ਬਣਾਉਣਾ, ਗਿੱਦੜਾਂ ਦੋਹੇ ਆਖ ਤੇ ਹੁਣ ਸ਼ੇਰ ਬਣਾਉਣਾ। ਉਹ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਹਾਂ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ। ਹਾਂ ਪੁਰਖੇ ਕਾਲ ਤੋਂ ਮੈਂ ਆਗਿਆ ਪਾ ਕੇ, ਆਇਆ ਪੁਰਖੇ ਕਾਲ ਤੋਂ ਮੈਂ ਆਗਿਆ ਪਾ ਕੇ, ਹਾਂ ਆਇਆ ਪੁਰਖੇ ਕਾਲ ਤੋਂ ਮੈਂ ਆਗਿਆ ਪਾ ਕੇ, ਹਾਂ ਪੰਥ ਚਲਾਵਾਂ ਤੀਸਰਾ ਮੈਂ ਜੱਗ ਤੇ ਜਾ ਕੇ, ਹਾਂ ਪੰਥ ਚਲਾਵਾਂ ਤੀਸਰਾ ਮੈਂ ਜੱਗ ਤੇ ਜਾ ਕੇ। ਪਰਮਾਤਮਾ ਨਾਲ ਬੋਲ ਪਗਾਉਣਾ, ਕਰਿਆ ਜੋ ਪਰਮਾਤਮਾ ਨਾਲ ਬੋਲ ਪਗਾਉਣਾ। ਉਹ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਹਾਂ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ। ਹਾਂ ਜ਼ੁਲਮ ਮੁਕਾਉਣਾ ਜੱਗ ਤੋਂ ਮੈਂ ਦਿਲ ਵਿੱਚ ਧਾਰੀ, ਹਾਂ ਜ਼ੁਲਮ ਮੁਕਾਉਣਾ ਜੱਗ ਤੋਂ ਮੈਂ ਦਿਲ ਵਿੱਚ ਧਾਰੀ, ਹਾਂ ਕਰਨੀ ਚਾਹੁੰਦਾ ਕੌਮ ਦੀ ਅੱਜ ਨਵੀਂ ਉਸਾਰੀ, ਹਾਂ ਕਰਨੀ ਚਾਹੁੰਦਾ ਕੌਮ ਦੀ ਅੱਜ ਨਵੀਂ ਉਸਾਰੀ। ਪਹਿਚਾਣ ਹੋਈ।
ਲੱਖਾਂ ਵਿੱਚ ਪਹਿਚਾਣ ਹੋਊ ਅਸਾਂ ਰੂਪ ਚੜਾਉਣਾ, ਲੱਖਾਂ ਵਿੱਚ ਪਹਿਚਾਣ ਹੋਊ ਅਸਾਂ ਰੂਪ ਚੜਾਉਣਾ। ਉਹ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਉਹ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ। ਹੋ ਤੇਗ ਪਿਆਸੀ ਖੂਨ ਦੀ, ਉਹ ਤੇਗ ਪਿਆਸੀ ਖੂਨ ਦੀ ਕੋਈ ਪਿਆਸ ਬੁਝਾਵੋ, ਉਹ ਤੇਗ ਪਿਆਸੀ ਖੂਨ ਦੀ ਕੋਈ ਪਿਆਸ ਬੁਝਾਵੋ। ਆ ਧਰੋ ਚੜਾਵਾ ਸੀਸ ਦਾ ਕੋਈ ਅੱਗੇ ਆਵੋ, ਆ ਧਰੋ ਚੜਾਵਾ ਸੀਸ ਦਾ ਕੋਈ ਅੱਗੇ ਆਵੋ। ਐਸਾ ਵੇਲਾ ਫੇਰ ਨਾ ਜੇ ਮੁੜ ਕੇ ਆਉਣਾ, ਐਸਾ ਵੇਲਾ ਫੇਰ ਨਾ ਜੇ ਮੁੜ ਕੇ ਆਉਣਾ। ਆ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਆ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ। ਵੀ ਜਿਹੜੀਆਂ ਲੜਦੀਆਂ ਦਾ ਜਾਨਣ ਜਾ ਕੇ, ਵੀ ਅੰਮ੍ਰਿਤ ਚਿੜੀਆਂ ਲੜਦੀਆਂ ਬਾਗਾਂ ਨਾਲ ਜਾ ਕੇ, ਹਾਂ ਦੱਸਣਗੇ ਗੜਗੱਜ ਦੀ ਫਿਰ ਵਾਰਾਂ ਗਾ ਕੇ, ਹਾਂ ਦੱਸਣਗੇ ਗੜਗੱਜ ਦੀ ਫਿਰ ਵਾਰਾਂ ਗਾ ਕੇ। ਗੁਲਾਮੀ ਬੇੜੀਆਂ ਆਜ਼ਾਦ ਕਰਾਉਣਾ। ਗੁਲਾਮੀ ਬੇੜੀਆਂ ਆਜ਼ਾਦ ਕਰਾਉਣਾ, ਤੋੜ ਗੁਲਾਮੀ ਬੇੜੀਆਂ ਆਜ਼ਾਦ ਕਰਾਉਣਾ। ਉਹ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਹਾਂ ਭੇਟਾ ਕਰੋ ਜਵਾਨੀਆਂ ਮੈਂ ਪੰਥ ਸਜਾਉਣਾ, ਮੈਂ ਪੰਥ ਸਜਾਉਣਾ, ਮੈਂ ਪੰਥ ਸਜਾਉਣਾ।